ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਜ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸਵੇਰੇ ਉੱਠ ਕੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਪਾਉਣ ਨਾਲ ਕੀ ਹੋ ਜਾਂਦਾ ਹੈ ਸਤ ਸੰਗਜ ਜੀ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਅੰਮ੍ਰਿਤ ਵੇਲੇ ਦਾ ਸਮਾਂ ਸੀ ਤੇ ਬਾਬਾ ਆਨੰਦ ਸਿੰਘ ਜੀ ਕਥਾ ਕੀਰਤਨ ਕਰਦੇ ਸਨ ਕਹਿੰਦੇ ਕਿ ਇੰਨੇ ਨੂੰ ਨਾ ਬਾਬਾ ਜੀ ਦੀ ਨਿਗਾ ਇੱਕ ਮਨੁੱਖ ਤੇ ਉੱਤੇ ਗਈ ਜਿਹੜੇ ਰੋਜ਼ ਹੀ ਉੱਥੇ ਆਉਂਦੇ ਸਨ ਉਹਨਾਂ ਵਿੱਚੋਂ ਅੱਜ ਕੋਈ ਵਕt ਆਇਆ ਹੋਇਆ ਸੀ ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਭਲੇਆ ਪੁਰਖਾ ਤੋ ਕਿੱਥੋਂ ਆਇਆ ਹੈ ਉਹਨੇ ਦੱਸਿਆ ਕਿ ਮੈਂ ਨਾਲ ਦੇ ਨਗਰ ਤੋਂ ਆਇਆ ਹਾਂ ਬਾਬਾ ਜੀ ਨੇ ਕਿਹਾ ਅੱਜ ਪਹਿਲੀ ਵਾਰ ਕਥਾ ਕੀਰਤਨ ਚ ਆਇਆ ਹੈ ਉਹਨੇ ਕਿਹਾ ਹਾਂ ਜੀ ਮੈਂ ਅੱਜ ਪਹਿਲੀ ਵਾਰ ਆਇਆ ਹਾਂ ਉਹਨੇ ਕਿਹਾ ਮੈਂ ਨਾ ਇਥੋਂ ਦੂਰ ਦੂਸਰੇ ਕਿਤੇ ਨਗਰ ਵਿੱਚ ਜਾ ਕੇ ਰੋਜ਼ਗਾਰ ਕਰਦਾ ਹਾਂ ਬਾਬਾ ਜੀ ਨੇ ਪੁੱਛਿਆ ਕਿ ਕਿਹੜੇ ਨਗਰ ਵਿੱਚ ਉਹਨਾ ਕਿਹਾ ਜੀ ਮੈਂ ਲਖਨਊ ਵਿੱਚ ਕੰਮ ਕਰਦਾ ਹਾਂ ਬਾਬਾ ਜੀ ਨੇ ਕਿਹਾ ਅੱਜ ਪਹਿਲੀ ਵਾਰ ਕਥਾ ਕੀਰਤਨ ਚ ਆਇਆ ਹੈ ਬਾਬਾ ਜੀ ਨੇ ਕਿਹਾ ਕਿ ਉੱਥੋਂ ਦੀ ਕੋਈ ਚੰਗੀ ਗੱਲ ਦੱਸ ਕਹਿੰਦਾ ਉੱਥੇ ਬੜਾ ਹੀ ਜਿਹੜੇ ਸਾਰੇ ਲੋਕ ਹਨ ਸਾਰੇ ਹੀ ਨਾਈ ਪੇਸ਼ੇ ਵਾਲੇ ਹਨ ਨਾਈਆਂ ਦੇ ਘਰ ਜਦੋਂ ਵਿਆਹ ਹੁੰਦਾ ਹੈ ਨਾ ਤਾਂ ਹਰੇਕ ਨਾਈ ਉਹਦੇ ਘਰ ਵਿੱਚ ਇੱਕ ਇੱਟ ਤੇ 1 ਰੁਪਇਆ ਦੇ ਕੇ ਆਉਂਦਾ ਹੈ ਉਹ ਜਿਹੜੀ ਇੱਟ ਦੇ ਕੇ ਆਉਂਦਾ ਹੈ ਉਹਦੇ ਨਾਲ ਉਹ ਆਪਣਾ ਘਰ ਬਣਾ ਲੈਂਦੇ ਹਨ ਤੇ ਜਿਹੜਾ 1 ਲੱਖ ਰੁਪਇਆ ਹੁੰਦਾ ਹੈ ਉਹਦੇ ਨਾਲ ਉਹ ਆਪਣੇ ਧੀ ਪੁੱਤ ਦਾ ਵਿਆਹ ਕਰ ਲੈਂਦੇ ਹਨ ਉਹਨਾਂ ਵਿੱਚ ਬੜਾ ਹੀ ਜ਼ਿਆਦਾ ਭਾਈ ਜਾ ਰਿਹਾ ਹੈ ਜੋ ਮੈਨੂੰ ਸਭ ਤੋਂ ਜ਼ਿਆਦਾ ਚੰਗਾ ਲੱਗਿਆ ਬਾਬਾ ਜੀ ਨੇ ਕਿਹਾ ਕਿ ਇਹ ਤਾਂ ਬੜੀ ਚੰਗੀ ਗੱਲ ਹੈ ਲੋਕਾਂ ਦੇ ਵਿੱਚ ਭਾਈਚਾਰਾ ਵੀ ਅੱਜਕੱਲ ਤੇ ਸਿਰਫ ਈਰਖਾ ਤੇ ਵੈਰ ਹੀ ਵੇਖਣ ਨੂੰ ਮਿਲ ਰਿਹਾ ਹੈ ਉਥੇ ਭਾਈਚਾਰਾ ਹੈ ਤਾਂ ਤੂੰ ਵੀ ਭਲੇ ਪੁਰਖ ਇਹ ਸਿੱਖ ਜਿੱਥੋਂ ਵੀ ਚੰਗੀ ਚੀਜ਼ ਸਿੱਖਣ ਨੂੰ ਮਿਲੇ ਉਥੋਂ ਹਮੇਸ਼ਾ ਚੰਗੀ ਸੀ ਚੰਗੀ ਚੀਜ਼ ਸਿੱਖ ਲੈਣੀ ਚਾਹੀਦੀ ਹੈ ਹੁਣ ਬਾਬਾ ਜੀ ਕਹਿੰਦੇ ਤੈਨੂੰ ਕਿੰਨਾ ਸਮਾਂ ਹੋ ਗਿਆ ਉਥੇ ਰਹਿੰਦੇ ਨੂੰ ਉਹਨੇ ਕਿਹਾ ਜੀ ਲਗਭਗ 10 ਬਾਰੇ ਤਾਂ ਹੋ ਹੀ ਚੁੱਕੇ ਹਨ ਕਹਿੰਦੇ ਫਿਰ ਹੋਰ ਵੀ ਕੁਝ ਤੈਨੂੰ ਉੱਥੇ ਚੰਗਾ ਲੱਗਿਆ ਹੋਵੇਗਾ ਕਹਿੰਦੇ ਜੀ ਚੰਗਾ ਤੇ ਇਹੀ ਲੱਗਾ ਪਰ ਕਈ ਵਾਰ ਜਦੋਂ ਸਮਾਂ ਮਿਲੇ ਉਥੇ ਨਾ ਇੱਕ ਬੂਲ ਬਲਈਆ ਬਣੀ ਹੋਈ ਹੈ ਜਿਹਦੇ ਵਿੱਚ ਥੰਬ ਕੋਈ ਵੀ ਨਹੀਂ ਹੈਗਾ ਚਾਰੇ ਪਾਸੇ ਦੀਵਾਰਾਂ ਹੀ ਦੀਵਾਰਾਂ ਬਣੀਆਂ ਹੋਈਆਂ ਹਨ ਉਹਨਾਂ ਕੰਧਾਂ ਦੇ ਵਿੱਚ ਹੀ ਪੌੜੀਆਂ ਬਣੀਆਂ ਹਨ ਜੇ ਕੋਈ ਉਹਨਾਂ ਪੌੜੀਆਂ ਦੇ ਉੱਤੇ ਚੜ੍ਹ ਵੀ ਜਾਵੇ ਆਪਣੇ ਆਪ ਉੱਥੇ ਕਦੇ ਵੀ ਉਤਰ ਨਹੀਂ ਸਕਦਾ ਕਿ ਸੇਨਾ ਕਿਸੇ ਦੀ ਮਦਦ ਲੈ ਕੇ ਹੀ ਉਥੋਂ ਉਤਰਨਾ ਪੈਂਦਾ ਹੈ ਉਹ ਉਥੇ ਦੇ ਰਾਜੇ ਨੇ ਬਣਵਾਇਆ ਸੀ ਇਹਨਾਂ ਕਹਿ ਕੇ ਉਹ ਭਲਾਪੁਰਖ ਚੁੱਪ ਹੋ ਗਿਆ ਹੁਣ ਬਾਬਾ ਜੀ ਕਹਿਣ ਲੱਗੇ ਉਥੋਂ ਦਾ ਉਹ ਜਿਹੜਾ ਰਾਜਾ ਸੀ ਨਾ ਉਹ ਬੜਾ ਜ਼ਿਆਦਾ ਚੰਗਾ ਸੀ ਉਹ ਧਰਮੀ ਤੇ ਗੁਨਾ ਦਾ ਖਜ਼ਾਨਾ ਸੀ ਕਹਿੰਦੇ ਇੱਕ ਵਾਰ ਉਸ ਰਾਜੇ ਦੇ ਸਮੇਂ ਵਿੱਚ ਨਾ ਅਕਾਲ ਪੈ ਗਿਆ ਸੀ ਕਹਿੰਦੇ ਜਦੋਂ ਕਾਲ ਪੈ ਗਿਆ ਤੇ ਜਿੰਨੀ ਫਸਲ ਵਾੜੀ ਸੀ ਸਾਰੀ ਖਰਾਬ ਹੋ ਗਈ ਹੁਣ ਉਹਨਾਂ ਲੋਕਾਂ ਦਾ ਮੁੱਖ ਕੀਤਾ ਤੇ ਖੇਤੀਬਾੜੀ ਸੀ ਕਹਿੰਦੇ ਕਿ ਮੀਂਹ ਦੇ ਨਾਲ ਉਥੋਂ ਸਭ ਕੁਝ ਜੋ ਵੀ ਕੁਝ ਉਗਦਾ ਸੀ ਉਹ ਨਾ ਉਗਿਆ ਕਰੇ ਹੁਣ ਚਾਰੇ ਪਾਸੇ ਹਾਹਾਕਾਰ ਮਚ ਗਈ ਸਾਰੇ ਜਣੇ ਇਕੱਠੇ ਹੋ ਕੇ ਰਾਜੇ ਦੇ ਕੋਲ ਆਏ ਰਾਜੇ ਨੂੰ ਕਿਹਾ ਰਾਜਾ ਇਥੋਂ ਤੱਕ ਨੌਬਤ ਆ ਗਈ ਹੈ ਕਿ ਚਾਰ-ਚਾਰ ਦਿਨ ਹੀ ਅਸੀਂ ਫਾਕੇ ਕੱਟ ਲੈਂਦੇ ਹਾਂ ਹੁਣ ਤੁਸੀਂ ਸਾਡੇ ਲਈ ਕੁਝ ਕਰੋ ਰਾਜੇ ਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਫਰੀ ਦੇ ਕੋਝ ਵੀ ਨਹੀਂ ਦੇ ਸਕਦਾ ਖਾਣ ਨੂੰ ਤੇ ਕਿਵੇਂ ਦੇਵਾਂ ਕਿਤੇ ਵਿਹਲੜ ਹੀ ਨਾ ਹੋ ਜਾਣ ਇਹਨਾਂ ਨੂੰ ਕੋਈ ਕੰਮ ਕਰਨ ਲਈ ਦੇਂਦਾ ਹਾਂ ਜਿਸ ਦੇ ਨਾਲ ਇਹ ਕੰਮ ਕਰਨਾ ਆਰੰਭ ਕਰਨਗੇ ਉਸ ਰਾਜੇ ਨੇ ਉਹਨਾਂ ਦੇ ਕੋਲੋਂ ਭੂਲ ਭਲਈਆ ਬਣਵਾਈ ਸੀ ਕਿ ਰੋਜ਼ ਆ ਕੇ ਮਜ਼ਦੂਰੀ ਕਰਦੇ ਸ਼ਾਮ ਨੂੰ ਜੋ ਵੀ ਉਹਨਾਂ ਦਾ ਪੈਸਾ ਟਕਾ ਜਾਂ ਅੰਨ ਬਣਦਾ ਉਹਨਾਂ ਨੂੰ ਦੇ ਦਿਆ ਕਰਦਾ ਕੁਝ ਸਮਾਂ ਕਰਦੇ ਕਰਦੇ ਉਹ ਭੂਲ ਭਲਈਆ ਵੀ ਪੂਰੀ ਤਰ੍ਹਾਂ ਮੁਕੰਮਲ ਹੋ ਗਈ ਭਾਵ ਕੇ ਤਿਆਰ ਹੋ ਗਈ ਹੁਣ ਰਾਜਾ ਚਾਹੁੰਦਾ ਸੀ ਕਿ ਕੰਮ ਤਾਂ ਖਤਮ ਹੋ ਗਿਆ ਹੁਣ ਹੋਰ ਕੀ ਕੀਤਾ ਜਾਵੇ ਇਹਨਾਂ ਨੂੰ ਰੋਜ਼ਗਾਰ ਜਿਸ ਦੇ ਨਾਲ ਮਿਲ ਜਾਵੇ ਇਹਨਾਂ ਨੂੰ ਮੁਕਤ ਵਿੱਚ ਖਾਣ ਦੀ ਆਦਤ ਨਾ ਪੈ ਜਾਵੇ ਕਹਿੰਦੇ ਕਿ ਰਾਜੇ ਨੇ ਇੱਕ ਦਿਨ ਨਗਰ ਵਿੱਚ ਜਾ ਕੇ ਥਾਂ ਥਾਂ ਤੇ ਨਾ ਬੜਾ ਹੀ ਸਾਰਾ ਕੂੜਾ ਸੀ ਜਿਹੜਾ ਇਕੱਠਾ ਕੀਤਾ ਹੋਇਆ ਸੀ ਰਾਜੇ ਨੇ ਅਗਲੇ ਦਿਨ ਐਲਾਨ ਕਰ ਦਿੱਤਾ ਕਿ ਜੋ ਵੀ ਸਾਰਾ ਕੂੜਾ ਇਕੱਠਾ ਕਰਕੇ ਇਹ ਭੋਲ ਭਲਾਈਆ ਦੇ ਮਹਿਲ ਦੇ ਸਾਹਮਣੇ ਲਿਆ ਕੇ ਰੱਖ ਦੇਵੇਗਾ ਜਿੰਨਾ ਰੱਖਿਆ ਕਰੇਗਾ ਉਸੇ ਹਿਸਾਬ ਦੇ ਨਾਲ ਅੰਨ ਤੇ ਪੈਸਾ ਉਸ ਦਾ ਜੋ ਬਣਦਾ ਹੋਵੇਗਾ ਉਸ ਨੂੰ ਮਿਲ ਜਿਆ ਕਰੇਗਾ ਕਹਿੰਦੇ ਕਿ ਕੁਝ ਦੇ ਹੀ ਦਿਨਾਂ ਦੇ ਵਿੱਚ ਸਾਰੇ ਲੋਕ ਅੰਮ੍ਰਿਤ ਵੇਲੇ ਸਾਰਾ ਕੂੜਾ ਹੂੰਝ-ਖਾਂਝ ਕੇ ਉਥੋਂ ਲੈ ਆਇਆ ਕਰਦੇ ਰਾਜਾ ਉਹਨਾਂ ਦਾ ਬਣਦਾ ਉਹਨਾਂ ਦਾ ਹੱਕ ਉਹਨਾਂ ਨੂੰ ਦੇ ਦਿਆ ਕਰਦਾ ਕਹਿੰਦੇ ਇਹ ਇੱਕ ਦਿਨ ਰਾਜਾ ਆਪਣੇ ਮਹਿਲ ਦੇ ਸਾਹਮਣੇ ਬੈਠਾ ਹੋਇਆ ਸੀ ਇੱਕ ਬੀਬੀ ਪੂਰੇ ਹੀ ਸਾਜ਼ੋ-ਸ਼ਿੰਗਾਰ ਕਰਕੇ ਉਹਨਾਂ ਦੇ ਮਹਿਲ ਵਿੱਚੋਂ ਬਾਹਰ ਆਈ ਰਾਜੇ ਨੇ ਪੁੱਛਿਆ ਬੀਬਾ ਤੂੰ ਕੌਣ ਹੈ ਮਾਈ ਤੂੰ ਕੌਣ ਹੈ ਉਹ ਕਹਿਣ ਲੱਗੀ ਮੈਂ ਮਾਇਆ ਹਾਂ ਮੈਂ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ ਉਹਨਾਂ ਨੇ ਕਿਹਾ ਕਿ ਕਿਉਂ ਉਹਨੇ ਕਿਹਾ ਕਿਉਂਕਿ ਤੇਰੇ ਘਰ ਵਿੱਚ ਦਲਿੱਦਰ ਦਾ ਵਾਸ ਹੋ ਗਿਆ ਹੈ ਇਸ ਕਰਕੇ ਹੁਣ ਮੈਂ ਇੱਥੇ ਨਹੀਂ ਰਹਿ ਸਕਦੀ ਉਹਨੇ ਕਿਹਾ ਕਿ ਐਸਾ ਕਿਉਂ ਫਿਰ ਮਾਇਆ ਕਹਿਣ ਲੱਗੀ ਜਿਹੜੇ ਦਲਿੱਦਰ ਹਨ ਤੇ ਜਿਹੜੀ ਮਾਇਆ ਹੈ ਉਹ ਦੋਵੇਂ ਭੈਣ ਭਰਾ ਹਨ ਅਸੀਂ ਹਰ ਘਰ ਅੰਮ੍ਰਿਤ ਵੇਲੇ ਜਾਂਦੇ ਹਾਂ ਜਿਸ ਘਰ ਵਿੱਚ ਉਸ ਸਮੇਂ ਕਹਿੰਦੇ ਕਿ ਲੋਕ ਉੱਠ ਕੇ ਪਰਮਾਤਮਾ ਦਾ ਨਾਮ ਲੈਂਦੇ ਹਨ ਤੇ ਘਰੋਂ ਆਪਣਾ ਕੂੜਾ ਹੁੰਝ ਕੇ ਬਾਹਰ ਕਰ ਦਿੰਦੇ ਹਨ ਉੱਥੇ ਤਾਂ ਮਾਇਆ ਦਾ ਵਾਸ ਹੋ ਜਾਂਦਾ ਹੈ ਜਿੱਥੇ ਕੂੜੇ ਦੇ ਢੇਰ ਲੱਗੇ ਹੋਣ ਜਾਲੇ ਲੱਗੇ ਹੋਣ ਹਰ ਸਮੇਂ ਇੱਕ ਦੂਜੇ ਨਾਲ ਵੱਡ ਟੁੱਕਦੀਆਂ ਗੱਲਾਂ ਹੋਣ ਉੱਥੇ ਦਲਿੱਦਰ ਦਾ ਵਾਸ ਹੋ ਜਾਂਦਾ ਹੈ ਤੇਰੇ ਘਰ ਦੇ ਮੁੱਖ ਦਰਵਾਜ਼ੇ ਅੱਗੇ ਹੀ ਦਲਿੱਦਰ ਨੇ ਪਹਿਰਾ ਲਾ ਦਿੱਤਾ ਹੈ ਫਿਰ ਜਿੱਥੇ ਦਲੇਦਰ ਹੋਵੇ ਉੱਥੇ ਤਾਂ ਮੈਂ ਰਹਿ ਨਹੀਂ ਸਕਦੀ। ਉਹਨੇ ਕਿਹਾ ਕਿ ਮਾਇਆ ਕਹਿੰਦੀ ਹੈ ਕਿ ਜਾ ਇਦਾਂ ਕਰਕੇ ਜਿੰਨੇ ਕੂੜੇ ਦੇ ਢੇਰ ਹਨ ਇਹ ਕਹੇ ਕਿ ਉਹਨਾਂ ਨੂੰ ਵੀ ਰੋਜ਼ ਨਾਲ ਹੀ ਲੈ ਕੇ ਆਇਆ ਕਰੋ। ਅੰਮ੍ਰਿਤ ਵੇਲੇ ਫਿਰ ਮੈਂ ਰਹਿ ਜਾਵਾਂਗੀ। ਹੁਣ ਰਾਜਾ ਕਹਿੰਦਾ ਕਿ ਮੈਂ ਨਾ ਵਚਨ ਕਰ ਚੁੱਕਿਆ ਹਾਂ। ਹੁਣ ਮੈਂ ਜਿਹੜੇ ਵਚਨ ਕੀਤੇ ਹਨ ਇਹ ਤੋਂ ਮੈਂ ਪਿੱਛੇ ਨਹੀਂ ਹਟ ਸਕਦਾ। ਮੈਂ ਇਹਨਾਂ ਨੂੰ ਮੁਫਤ ਵਿੱਚ ਕੁਝ ਨਹੀਂ ਦੇ ਸਕਦਾ। ਮਾਇਆ ਨੇ ਕਿਹਾ ਫਿਰ ਤਾਂ ਮੈਂ ਇੱਥੇ ਰਹਿ ਨਹੀਂ ਸਕਦੀ। ਇਸ ਕਰਕੇ ਮਾਇਆ ਉੱਥੋਂ ਚਲੀ ਜਾਂਦੀ ਹੈ ਰਾਜੇ ਨੇ ਕਿਹਾ ਸੀ ਤੂੰ ਜਾਣਾ ਹੈ ਤਾਂ ਜਾ ਪਰ ਮੇਰੇ ਜਿਹੜੇ ਬਚਨ ਹਨ ਮੈਂ ਉਹਨਾਂ ਤੇ ਅਟੱਲ ਰਹਿਣਾ ਹੈ ਇਹ ਕਹਿਣ ਤੇ ਮਾਇਆ ਉਸ ਦੇ ਘਰੋਂ ਚਲੀ ਗਈ ਇਸ ਕਰਕੇ ਉਸ ਸਮੇਂ ਤੋਂ ਕਹਿੰਦੇ ਕਿ ਸਭ ਤੋਂ ਪਹਿਲਾਂ ਉੱਠ ਕੇ ਘਰ ਦੀ ਸਾਫ ਸਫਾਈ ਕੀਤੀ ਜਾਂਦੀ ਹੈ ਕੂੜੇ ਦੇ ਢੇਰ ਘਰ ਦੇ ਅੰਦਰ ਨਹੀਂ ਲਗਾਏ ਜਾਂਦੇ ਮੁੱਖ ਦਰਵਾਜ਼ੇ ਨੂੰ ਸਾਫ ਪਾਣੀ ਦੇ ਨਾਲ ਧੋ ਕੇ ਅੱਗੇ ਪਾਣੀ ਦਾ ਬਾਟਾ ਕਾਵਾ ਚੜੀਆਂ ਤੇ ਪਸ਼ੂ ਪੰਛੀਆਂ ਲਈ ਰੱਖ ਦਿੱਤਾ ਜਾਂਦਾ ਹੈ ਜਿਸ ਘਰ ਵਿੱਚ ਸਾਫ਼ ਸਫਾਈ ਹੁੰਦੀ ਹੈ ਉੱਥੇ ਫਿਰ ਦਲੇਦਰ ਦਾ ਵਾਸ ਨਹੀਂ ਹੁੰਦਾ ਉੱਥੇ ਭਰਪੂਰ ਮਾਇਆ ਆਉਂਦੀ ਹੈ ਤੇ ਹਮੇਸ਼ਾ ਲਈ ਉੱਥੇ ਵਾਸ ਕਰ ਜਾਂਦੀ ਹੈ ਕਹਿੰਦੇ ਹੁਣ ਜਿਹੜੀ ਮਾਇਆ ਸੀ ਉਹ ਚਲੀ ਗਈ ਸੀ ਉਹ ਜਿਹੜੇ ਧਨ ਦੇ ਭੰਡਾਰ ਸਨ ਖਾਲੀ ਹੋ ਚੁੱਕੇ ਸਨ ਕੁਝ ਕੁ ਦਿਨ ਲੰਘੇ 4-5 ਦਿਨ ਹੀ ਇੱਕ ਨਾ ਬੜਾ ਹੀ ਸੁਨੱਖਾ ਨੌਜਵਾਨ ਪੁਰਖ ਉਹ ਮਹਿਲ ਚੋਂ ਨਿਕਲ ਕੇ ਬਾਹਰ ਆ ਰਿਹਾ ਸੀ ਜਦੋਂ ਬਾਹਰ ਆਇਆ ਤੇ ਰਾਜੇ ਨੇ ਪੁੱਛਿਆ ਭਲੇ ਬੁਰਖ ਤੁਸੀਂ ਕੌਣ ਹੋ ਉਹਨੇ ਕਿਹਾ ਜੀ ਮੈਂ ਸੁਖ ਹਾਂ ਜਿੱਥੇ ਮਾਇਆ ਨਹੀਂ ਉੱਥੇ ਮੈਂ ਨਹੀਂ ਰਹਿਣਾ ਉਹਨੇ ਕਿਹਾ ਜੀ ਠੀਕ ਹੈ ਇੰਨੇ ਕਹਿਣ ਦੀ ਧੀਰ ਸੀ ਕਿ ਜਿੰਨੇ ਅੰਨ ਦੇ ਭੰਡਾਰ ਸਨ ਸਾਰੇ ਖਾਲੀ ਹੋ ਗਏ ਜਿੰਨੇ ਦੁੱਧ ਦੇਣ ਵਾਲੇ ਪਸ਼ੂ ਸਨ ਉਹਨਾਂ ਦੁੱਧ ਦੇਣਾ ਬੰਦ ਕਰ ਦਿੱਤਾ ਸਾਰੇ ਹੀ ਨਗਰ ਵਿੱਚ ਹਾਹਾਕਾਰ ਮਚ ਗਈ ਕਹਿੰਦੇ ਹੁਣ ਰਾਜਾ ਆਪਣੇ ਧਰਮ ਤੋਂ ਨਾ ਡੋਲਿਆ ਉਹਨੇ ਕਿਹਾ ਕਰਨਾ ਕਿ ਰੋਜ਼ ਜੋ ਕੂੜਾ ਇਕੱਠਾ ਕਰਕੇ ਇੱਥੇ ਲੈ ਆਇਆ ਕਰੋ ਜੋ ਰਾਜੇ ਕੋਲ ਸੀ ਰਾਜੇ ਨੇ ਦੇਣਾ ਆਰੰਭ ਕਰ ਦਿੱਤਾ ਚਾਰ ਪੰਜ ਦਿਨ ਲੰਘੇ ਕਿ ਇੱਕ ਹੋਰ ਨੌਜਵਾਨ ਉਥੋਂ ਬਾਹਰ ਆਉਣ ਲੱਗਾ ਅਜੇ ਆ ਹੀ ਰਿਹਾ ਸੀ ਤੇ ਉਹਦੇ ਪਿੱਛੇ ਇੱਕ ਹੋਰ ਨੌਜਵਾਨ ਆ ਗਿਆ ਰਾਜੇ ਨੇ ਪੁੱਛਿਆ ਕਿ ਭਲੇ ਪੁਰਖੋ ਤੁਸੀਂ ਦੋਵੇਂ ਕੌਣ ਹੋ ਉਹਨਾਂ ਵਿੱਚੋਂ ਇੱਕ ਨੇ ਕਿਹਾ ਮੈਂ ਧਰਮ ਹਾਂ ਦੂਜੇ ਨੇ ਕਿਹਾ ਮੈਂ ਸੱਚ ਹਾਂ ਅਸੀਂ ਦੋਵੇਂ ਜਾਣੇ ਇਥੋਂ ਚੱਲੇ ਹਾਂ ਜਿੱਥੇ ਮਾਇਆ ਤੇ ਸੁਖ ਨਹੀਂ ਉਥੇ ਧਰਮ ਤੇ ਸੱਚ ਵੀ ਨਹੀਂ ਇੰਨੇ ਨੂੰ ਰਾਜੇ ਨੇ ਦੋਹਾਂ ਦੀ ਬਾਹ ਫੜ ਲਈ ਰਾਜੇ ਨੇ ਕਿਹਾ ਵੇਖੋ ਧਰਮ ਤੇ ਸੱਚ ਮੈਂ ਤੁਹਾਡੇ ਲਈ ਕੀ ਨਹੀਂ ਕੀਤਾ ਮੈਂ ਅੱਜ ਤੱਕ ਝੂਠ ਨਹੀਂ ਬੋਲਿਆ ਧਰਮ ਕਰਕੇ ਲੋਕਾਂ ਦੀ ਮਦਦ ਕੀਤੀ ਜੇ ਤੁਸੀਂ ਦੋਵੇਂ ਹੀ ਚਲੇ ਗਏ ਤਾਂ ਮੇਰਾ ਕੀ ਹੋਵੇਗਾ ਉਹਨੇ ਦੋਹਾਂ ਦੀ ਬਾਹ ਫੜ ਕੇ ਉਹਨਾਂ ਨੂੰ ਬਿਠਾ ਲਿਆ ਬਿਠਾ ਕੇ ਦੋਹਾਂ ਦੇ ਪੈਰ ਘੁੱਟਣ ਲੱਗਾ ਜਦੋਂ ਪੈਰ ਕੁੱਟਣ ਲੱਗਾ ਤੇ ਉਹਨਾਂ ਉਹਦੇ ਹੱਥ ਫੜਨੇ। ਉਹਨਾਂ ਕਿਹਾ ਅਸੀਂ ਤੇਰੇ ਘਰੋਂ ਨਹੀਂ ਜਾਵਾਂਗੇ। ਦੋਵੇਂ ਹੀ ਵਾਪਸ ਚਲੇ ਗਏ। ਅਜੇ ਅੰਦਰ ਹੀ ਗਏ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਕੁਝ ਹੀ ਦਿਨਾਂ ਵਿੱਚ ਖੇਤੀ ਬਾੜੀ ਜਿਹੜੀ ਸੀ ਬਹਾਲ ਹੋ ਗਈ। ਕਹਿੰਦੇ ਕਿ ਮਾਇਆ ਦੇ ਖਜਾਨੇ ਭਰਨੇ ਆਰੰਭ ਹੋ ਗਏ। ਉਸ ਦਾ ਸਾ ਵੀ ਸੌਖਾ ਹੋ ਗਿਆ ਤੇ ਇੱਥੋਂ ਹੁਣ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਹੈ ਜੀ? ਕਿ ਆਪਾਂ ਮਾੜੀ ਜਹੀ ਮੁਸੀਬਤ ਤੇ ਡੋਲ ਜਾਂਦੇ ਹਾਂ। ਰੱਬ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਨ ਪਰ ਰੱਬ ਸਭ ਦੀ ਪ੍ਰੀਖਿਆ ਲੈਂਦੇ ਹਨ ਜਿਹੜਾ ਉਹ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਗਿਆ ਫਿਰ ਉਹ ਰਾਜੇ ਦੇ ਵਾਂਗ ਨਹੀਂ ਡੋਲਦਾ ਜੋ ਧਰਮ ਨਹੀਂ ਛੱਡਦਾ ਉਹ ਸਭ ਕੁਝ ਗਵਾ ਕੇ ਵੀ ਹਾਸਿਲ ਕਰ ਲੈਂਦਾ ਹੈ ਪਰਮਾਤਮਾ ਤਾਂ ਬਖਸ਼ਣਹਾਰ ਹਨ ਇਸ ਲਈ ਤੂੰ ਇਹ ਛੋਟੇ ਛੋਟੇ ਕਦਮ ਵਧਾ ਲੈ ਤੇ ਸਭ ਤੋਂ ਪਹਿਲਾਂ ਕੰਮ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦੇ ਉਠਦੇ ਅਸਰ ਆਪਣੇ ਘਰ ਨੂੰ ਸਾਫ਼ ਸੁਥਰਾ ਕਰ ਆਪਣੇ ਘਰ ਦਾ ਮੁੱਖ ਦਰਵਾਜ਼ਾ ਸਾਫ਼ ਕਰ ਉਥੇ ਪਾਣੀ ਦਾ ਬਾਟਾ ਰੱਖ ਚਿੜੀਆਂ ਪਰਿੰਦੇ ਪੀਣਗੇ ਤੇ ਤੈਨੂੰ ਅਸੀਸ ਦੇ ਦੇਣਗੇ ਅਸੀਸਾਂ ਨੇ ਹੀ ਤੇਰੀਆਂ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਾ ਹੈ ਤੇਰੇ ਘਰ ਵਿੱਚ ਵੀ ਸੁੱਖ ਆਵੇਗਾ ਹਮੇਸ਼ਾ ਸੱਚ ਬੋਲ ਧਰਮ ਦੇ ਰਾਹ ਤੇ ਚੱਲ ਤੇਰੇ ਘਰੋਂ ਮਨੁੱਖਾ ਕਦੀ ਵੀ ਮਾਇਆ ਦੀ ਘਾਟ ਨਹੀਂ ਹੋਵੇਗੀ ਇਹ ਛੋਟੀਆਂ ਛੋਟੀਆਂ ਚੀਜ਼ਾਂ ਛੋਟੇ ਛੋਟੇ ਕਥਾ ਵਿਚਾਰ ਆਪਾਂ ਜਦੋਂ ਜ਼ਿੰਦਗੀ ਵਿੱਚ ਧਾਰ ਲਾਵਾਂਗੇ ਤਾਂ ਹਰ ਪਾਸਿਓ ਸਾਡੀ ਜ਼ਿੰਦਗੀ ਵਿੱਚ ਸੁੱਖ ਆਉਣਾ ਸ਼ੁਰੂ ਹੋ ਜਾਵੇਗਾ ਸੋ ਸਾਥ ਸੰਗਤ ਜੀ ਇਦਾਂ ਦੇ ਦਾਨਪੁਣ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਕਰਦੇ ਰਹੋ ਤਾਂ ਵੇਖਣਾ ਪ੍ਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗੇਗੀ ਤੇ ਆਪਣੇ ਘਰ ਵਿੱਚ ਹਮੇਸ਼ਾ ਸਾਫ਼ ਸਫਾਈ ਰੱਖੋ ਜਿਸ ਦੇ ਨਾਲ ਤੁਸੀਂ ਬਿਮਾਰੀਆਂ ਤੋਂ ਵੀ ਬਚ ਜਾਓਗੇ ਤੇ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਵੀ ਵਾਸ ਕਰ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ